ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਜ ਬਹੁਤ ਠੰਡ ਆ। ਅੱਜ ਆਪਾਂ ਬਣਾਉਣੇ ਆ ਪਾਸਤਾ। ਹਾਂਜੀ, ਪਾਸਤਾ ਬਣਾਉਣ ਵਾਸਤੇ ਆਪਣੇ ਪਾਣੀ ਗਰਮ ਰੱਖਤਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਅੱਧਾ ਚਮਚ ਨਮਕ ਪਾ ਕੇ ਤਾਂ ਆਪਾਂ ਇਹ ਪਾਸਤਾ ਉਬਲਣਾ ਰੱਖ ਦਾਂਗੇ। ਪਾਸਤੇ ਨੂੰ ਘੱਟੋ ਘੱਟ ਪੰਦਰਾਂ ਵੀਹ ਮਿੰਟ ਉਬਾਲਣਾ ਹਨਾ। ਜ਼ਿਆਦਾਤਰ ਮੈਂ ਦੇਖਿਆ ਕਿ ਥੋੜਾ ਜਿਹਾ ਬਸ ਉਬਾਲਿਆ ਤੇ ਉਤਾਰ ਲਿਆ, ਉਹ ਬਹੁਤ ਕੱਚਾ ਹੁੰਦਾ, ਬੱਚਿਆਂ ਦੇ ਹਜਮ ਨਹੀਂ ਹੁੰਦਾ। ਹਾਂਜੀ, ਹੁਣ ਆਪਣਾ ਇਹ ਪਾਸਤਾ ਦੇਖੋ ਉਬਲ ਚੁੱਕਿਆ ਚੰਗੇ ਤਰੀਕੇ ਨਾਲ। ਹੁਣ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਨਾ ਥੋੜਾ ਧੋ ਦਾਂਗੇ। ਦੋ ਚਮਚ ਆਪਾਂ ਇਹਦੇ ਵਿੱਚ ਰਿਫਾਈਂਡ ਆਇਲ ਦੇ ਪਾ ਦਾਂਗੇ ਤਾਂ ਕਿ ਇਹ ਖਿਲਿਆ ਖਿਲਿਆ ਰਹੇ। ਦੇਖੋ, ਆਪਾਂ ਥੋੜਾ ਘਿਓ ਪਾ ਕੇ ਇਹ ਵੈਜੀਟੇਬਲ ਨੂੰ ਥੋੜ੍ਹੀਆਂ ਜਿਹੀਆਂ ਭੁੰਨ ਲਾਂਗੇ। ਹਾਂਜੀ, ਹੁਣ ਆਪਣੀ ਵੈਜੀਟੇਬਲ ਦੇਖੋ ਹਨਾ ਭੁੰਨ ਚੁੱਕੀਆਂ ਥੋੜ੍ਹੀਆਂ ਜਿਹੀਆਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਸਤਾ। ਹਾਂਜੀ, ਆਪਾਂ ਥੋੜਾ ਜਿਹਾ ਇਹਨੂੰ ਤਿੱਖਾ ਹੀ ਬਣਾਵਾਂਗੇ। ਆਪਾਂ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹੋ, ਪਰ ਅਸੀਂ ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਨਮਕ ਪਾਵਾਂਗੇ ਥੋੜਾ ਟੇਸਟ ਅਨੁਸਾਰ, ਤੁਸੀਂ ਪਾ ਸਕਦੇ ਹੋ ਨਾ। ਹਾਂਜੀ, ਵਾਈਟ ਕਰੀਮ ਜਾਂ ਮਿਊਨੀ ਦੀ ਜਗ੍ਹਾ ਤੇ ਹਨਾ ਮੈਂ ਨਾ ਘਰ ਦੀ ਜਿਹੜੀ ਆਪਣੀ ਕਰੀਮ ਆ ਦੁੱਧ ਦੀ, ਉਹੀ ਯੂਜ਼ ਕਰੂੰਗੀ, ਕਿਉਂਕਿ ਮੈਂ ਮਿਊਨੀ ਬੱਚਿਆਂ ਨੂੰ ਨਹੀਂ ਖਵਾਉਂਦੀ, ਉਹਦੇ ਵਿੱਚ ਮੈਦਾ ਬਹੁਤ ਜ਼ਿਆਦਾ ਤੇ ਵਾਈਟ ਸੌਸ ਵੀ ਹੈ ਨਾ, ਉਹ ਵੀ ਦੇ ਵਿੱਚ ਵੀ ਮੈਦਾ ਯੂਜ਼ ਹੁੰਦਾ, ਪਰ ਆਪਾਂ ਤੁਹਾਨੂੰ ਬਹੁਤ ਹੀ ਹੈਲਦੀ ਵਾਈਟ ਸੌਸ ਬਣਾਵਾਂਗੇ, ਉਹ ਕੁਝ ਦਿਨ ਫੇਰ ਦੱਸਾਂਗੇ। ਹਾਂਜੀ, ਦੇਖੋ ਹੁਣ ਆਪਣਾ ਪਾਸਤਾ ਇਹ ਦੇਖੋ ਬਣ ਚੁੱਕਿਆ, ਦੇਖੋ ਕਿੰਨਾ ਕਰੀਮੀ ਬਣਿਆ ਨਾ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਚਾਟ ਮਸਾਲਾ ਪਾ ਦਾਂਗੇ, ਥੋੜੀ ਜਿਹੀ ਆਪਣੀ ਸੌਸ ਪਾ ਦਾਂਗੇ। ਅਸੀਂ ਇਹੀ ਯੂਜ਼ ਕਰਦੇ ਹਾਂ, ਤੁਹਾਨੂੰ ਦੇਖ ਲਿਓ ਉਹਦੇ ਵਿੱਚ ਪਤਾ ਚੱਲ ਜਾਏਗਾ, ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਹਨਾ ਅਸੀਂ ਲਿੰਕ ਪਾ ਦੇਵਾਂਗੇ ਤੁਹਾਨੂੰ। ਹਾਂਜੀ, ਹੁਣ ਆਪਾਂ ਆਪਣੀ ਘਰੇ ਬਣਾਈ ਹੋਈ ਜਿਹੜੀ ਚੀਜ਼ ਸੀਗੀ ਹਨਾ, ਉਹੀ ਹੈਗੀ ਇਹ। ਇਹਦੀ ਵੀ ਆਪਾਂ ਨੇ ਰੈਸਪੀ ਤੁਹਾਨੂੰ ਹਨਾ ਇਹਦੇ ਚੈਨਲ ਦੇ ਉੱਪਰ ਪਾਈ ਹੋਈ ਹੈ, ਤੁਸੀਂ ਬਣਾ ਸਕਦੇ ਹੋ। ਇਹ ਬਹੁਤ ਹੀ ਵਧੀਆ ਦੁੱਧ ਤੋਂ ਬਣੀ ਹੋਈ ਆ। ਦੇਖਿਓ ਕਿੰਨਾ ਵਧੀਆ ਚੀਜ਼ ਆਪਣਾ ਪਾਸਤਾ ਬਣੇਗਾ। ਹਾਂਜੀ, ਆਪਾਂ ਇਹ ਚੀਜ਼ ਪਾ ਕੇ ਨਾ ਥੋੜਾ ਟਾਈਮ ਲਈ ਇਹਨੂੰ ਢੱਕ ਕੇ ਰੱਖ ਦਾਂਗੇ। ਤੁਹਾਡੇ ਕੋਲੇ ਮਾਈਕ੍ਰੋਵੇਵ ਹੈਗਾ ਨਾ, ਤੁਸੀਂ ਉਹਦੇ ਵਿੱਚ ਵੀ ਰੱਖ ਸਕਦੇ ਹੋ। ਗੈਸ ਤੇ ਬਣਾਵਾਂਗੇ। ਦੇਖੋ, ਇਹਨੂੰ ਢੱਕ ਦੋ, ਚੀਜ਼ ਮੈਲਟ ਹੋ ਜਾਊਗੀ। ਹਾਂਜੀ, ਦੇਖੋ ਆਪਣਾ ਇਹ ਪਾਸਤਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਦੇਖੋ ਕਿੰਨਾ ਵਧੀਆ ਹੈ ਨਾ, ਕਿੰਨਾ ਕਰੀਮੀ ਹੈ। ਦੇਖੋ ਇਹਦੀ ਜਿਹੜੀ ਚੀਜ਼ ਹੈ ਨਾ, ਉਹ ਵੀ ਬਿਲਕੁਲ ਮੈਲਟ ਹੋ ਚੁੱਕੀ ਹੈ। ਦੇਖੋ ਬਿਲਕੁਲ ਮੈਲਟ ਹੋ ਚੁੱਕੀ ਹੈ ਇਹ। ਹਾਂਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।